ਹੁਣ AC ਦੀ ਨਹੀਂ ਲੋੜ, ਲਿਆਓ ਇਹ ਪੰਜ ਹਜ਼ਾਰ ਦੀ ਛੋਟੀ ਜਿਹੀ ਮਸ਼ੀਨ, ਬਿਜਲੀ ਦੇ ਮੋਟੇ ਬਿੱਲਾਂ ਤੋਂ ਵੀ ਦੇਵੇਗੀ ਰਾਹਤ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਬਰਸਾਤਾਂ ਦੌਰਾਨ ਮੌਸਮ ਬਹੁਤ ਚਿਪਕਿਆ ਰਹਿੰਦਾ ਹੈ, ਇਸ ਲਈ ਪਸੀਨਾ ਲਗਾਤਾਰ ਵਗਦਾ ਰਹਿੰਦਾ ਹੈ। ਅਜਿਹੇ ਵਿੱਚ ਕੂਲਰ ਵੀ ਬੰਦ ਹੋ ਜਾਂਦਾ ਹੈ ਅਤੇ ਸਿਰਫ ਏਸੀ ਹੀ ਕੰਮ ਆਉਂਦਾ ਹੈ। ਪਰ ਹਰ ਕੋਈ ਖੁਸ਼ਕ ਨਮੀ ਅਤੇ ਗਰਮੀ ਤੋਂ ਛੁਟਕਾਰਾ ਪਾਉਣ ਲਈ ਏਸੀ ਦੀ ਵਰਤੋਂ ਨਹੀਂ ਕਰ ਸਕਦਾ, ਕਿਉਂਕਿ ਇਹ ਬਹੁਤ ਮਹਿੰਗਾ ਹੁੰਦਾ ਹੈ। ਪਰ ਮਾਰਕੀਟ ਵਿੱਚ ਇੱਕ ਅਜਿਹਾ ਖਾਸ ਡਿਵਾਈਸ ਉਪਲਬਧ ਹੈ ਜੋ ਇਸ ਦਾ ਮੁਕਾਬਲਾ ਕਰ ਸਕਦਾ ਹੈ, ਜੋ ਏਸੀ ਦੀ ਅੱਧੀ ਤੋਂ ਵੀ ਘੱਟ ਕੀਮਤ ਵਿੱਚ ਮਿਲ ਸਕਦਾ ਹੈ। ਇੱਥੇ ਅਸੀਂ ਡੀਹਿਊਮਿਡੀਫਾਇਰ ਬਾਰੇ ਗੱਲ ਕਰ ਰਹੇ ਹਾਂ। ਇਹ ਛੋਟਾ ਜੰਤਰ ਏਸੀ ਨੂੰ ਸਖਤ ਮੁਕਾਬਲਾ ਦੇ ਸਕਦਾ ਹੈ, ਕਿਉਂਕਿ ਇਹ ਕਮਰੇ ਦੀ ਹਵਾ ਵਿੱਚ ਮੌਜੂਦ ਨਮੀ ਨੂੰ ਸੋਖ ਲੈਂਦਾ ਹੈ। ਗਾਹਕ ਆਨਲਾਈਨ ਪਲੇਟਫਾਰਮ Amazon ਅਤੇ Flipkart ਤੋਂ ਡੀਹਿਊਮਿਡੀਫਾਇਰ ਖਰੀਦ ਸਕਦੇ ਹਨ। ਗਾਹਕ ਪੰਜ ਹਜ਼ਾਰ ਰੁਪਏ ਤੋਂ ਨੌਂ ਹਜ਼ਾਰ ਰੁਪਏ ਤੱਕ ਦੀ ਕੀਮਤ ਤੇ ਡੀਹਿਊਮਿਡੀਫਾਇਰ ਖਰੀਦ ਸਕਦੇ ਹਨ। ਸਿਲਵਰ ਮਾਰਟੀਨੀ ਹੋਮ ਡੀਹਿਊਮਿਡੀਫਾਇਰ: ਗਾਹਕ ਇਸ ਡਿਵਾਈਸ ਨੂੰ Amazon ਤੋਂ ਪੰਜ ਹਜ਼ਾਰ ਚਾਰ ਸੌ ਨੱਬੇ ਰੁਪਏ ਵਿੱਚ ਖਰੀਦ ਸਕਦੇ ਹਨ। ਇਸ ਮਸ਼ੀਨ ਤੇ ਅੜਤਾਲੀ ਫੀਸਦੀ ਦੀ ਛੋਟ ਦਿੱਤੀ ਜਾ ਰਹੀ ਹੈ। ਕੰਪਨੀ ਦਾ ਦਾਅਵਾ ਹੈ ਕਿ ਹਰ ਰੋਜ਼ ਤਿੰਨ ਸੌ ਪੰਜਾਹ ਐਮ ਐਲ ਤੱਕ ਨਮੀ ਨੂੰ ਸੋਖ ਸਕਦਾ ਹੈ। ਇਸ ਵਿੱਚ ਹਜ਼ਾਰ ਐਮ ਐਲ ਦਾ ਟੈਂਕ ਹੈ, ਜੋ ਭਰਦੇ ਹੀ ਆਪਣੇ ਆਪ ਬੰਦ ਹੋ ਜਾਂਦਾ। ਪਾਵਰ ਆਈ ਇਲੈਕਟ੍ਰੋਨਿਕ ਡੀਹਿਊਮਿਡੀਫਾਇਰ ਨੂੰ Amazon ਤੋਂ ਛਿਆਲੀ ਪਰਸੈਂਟ ਦੀ ਛੋਟ ਤੋਂ ਬਾਅਦ ਛੇ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਵਿੱਚ ਉਪਲਬਧ ਕਰਵਾਇਆ ਜਾ ਰਿਹਾ ਹੈ। ਇਹ ਇੱਕ ਤੇਰਾਂ ਸੌ ਐਮ ਐਲ ਟੈਂਕ ਦੇ ਨਾਲ ਆਉਂਦਾ ਹੈ ਅਤੇ ਜੇਕਰ ਇਸ ਨੂੰ ਇੱਕ ਛੋਟੇ ਕਮਰੇ ਵਿੱਚ ਰੱਖਿਆ ਜਾਵੇ ਤਾਂ ਇਹ ਹਵਾ ਵਿੱਚੋਂ ਨਮੀ ਨੂੰ ਜਲਦੀ ਜਜ਼ਬ ਕਰ ਲੈਂਦਾ ਹੈ। ਭਰਦੇ ਹੀ ਇਹ ਡੀਹਿਊਮਿਡੀਫਾਇਰ ਆਪਣੇ ਆਪ ਬੰਦ ਹੋ ਜਾਵੇਗਾ ਅਤੇ ਐਲ ਈ ਡੀ ਲਾਈਟ ਇਹ ਦਰਸਾਉਣ ਲਈ ਚਾਲੂ ਹੋ ਜਾਵੇਗੀ ਕਿ ਪਾਣੀ ਦੀ ਟੰਕੀ ਵਿੱਚੋਂ ਪਾਣੀ ਕੱਢਣ ਦੀ ਲੋੜ ਹੈ। ਇਸੇ ਤਰ੍ਹਾਂ ਬਹੁਤ ਸਾਰੇ ਹਿਊਮਿਡੀਫਾਇਰ ਆਨਲਾਈਨ ਸੂਚੀਬੱਧ ਹਨ ਜੋ ਕਮਰੇ ਦੀ ਨਮੀ ਨੂੰ ਸੋਖ ਲੈਂਦੇ ਹਨ। ਜਦੋਂ ਨਮੀ ਘਟ ਜਾਂਦੀ ਹੈ ਤਾਂ ਠੰਡ ਜ਼ਿਆਦਾ ਮਹਿਸੂਸ ਹੁੰਦੀ ਹੈ। ਇਸ ਦਾ ਕਾਰਨ ਹੈ ਕਿ ਮੌਨਸੂਨ 'ਚ ਨਮੀ ਜ਼ਿਆਦਾ ਹੋਣ ਕਾਰਨ ਪਸੀਨਾ ਸੁੱਕ ਨਹੀਂ ਪਾਉਂਦਾ। ਇਹ ਦੇਖਣ ਵਿੱਚ ਕਾਫੀ ਹੱਦ ਤੱਕ ਵਾਟਰ ਪਿਊਰੀਫਾਇਰ ਵਰਗਾ ਲੱਗਦਾ ਹੈ, ਪਰ ਇਸ ਦਾ ਆਕਾਰ ਥੋੜਾ ਛੋਟਾ ਹੁੰਦਾ ਹੈ। ਤਾਂ ਦੋਸਤੋ, ਤੁਹਾਨੂੰ ਕਿਵੇਂ ਦਾ ਲੱਗਿਆ ਅੱਜ ਦਾ ਇਹ ਅਪਡੇਟ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।